ਆ ਮੇਰੀ ਦੁਕਾਨ ਰੈਡੀ ਮੈਡਦੀ ਆ ਸੜਕ ਤੋਂ ਜਿਹੜੀ ਕਿ 65 ਫੁੱਟ 80 70 80 ਫੁੱਟ ਪਿਛੇ ਆ ਤੇ ਇਹ ਨਜਾਇਜ਼ ਸਾਨੂੰ ਕਈ ਮਹੀਨਿਆਂ ਤੋਂ ਤੰਗ ਕਰਨ ਦੇ ਆ ਅਸੀਂ ਇਹਨਾਂ ਨੂੰ ਕਈ ਵਾਰੀ ਕਿਹਾ ਕਿ ਤੁਹਾਡੇ ਕੋਲ ਰਜਿਸਟਰੀ ਆ ਤੁਹਾਡੀ ਮਲਕੀਅਤ ਆਪਣੀ ਹੈਗੀ ਆ ਤੁਹਾਡੀ ਜਿਹੜੀ ਕਮੇਟੀ ਘਰ ਦੀ ਜਗਾਵਾ ਸੜਕ ਤੋਂ 5 ਫੁੱਟ ਬਾਅਦ ਸਿਰਫ ਆਉਣ ਲਈ ਤੇ ਤੁਸੀਂ ਆ ਕੇ ਆਪਣਾ ਨਕਸ਼ਾ ਲਿਆਵੋ ਉਹਨੂੰ ਚੈੱਕ ਕਰਾਓ ਜਿੱਥੇ ਤੁਸੀਂ ਕਹਿੰਦੇ ਹੋਈ ਉੱਥੇ ਆਪਣੀਆਂ ਛੱਡਾਂ ਲਿਆਏ ਨੇ ਪਹਿਲਾਂ ਉਹਨੂੰ ਨਿਸ਼ਾਨੀ ਤੇ ਲਾ ਕੇ ਦਿਓ ਕਿਉਂ ਇਹਨਾਂ ਨੇ ਆਡੀ ਸੁਣਵਾਈ ਨਹੀਂ ਕੀਤੀ ਹੈਗੀ ਮੈਂ ਇੱਕ ਚਿੱਠੀ ਵੀ ਲੱਕ ਕੇ ਇਹਨਾਂ ਨੂੰ ਕਮੇਟੀ ਕਰ ਭੇਜੀ ਮੈਨੂੰ ਕਹਿੰਦੇ ਕਿ ਫਲਾਰਾ ਅਫਸਰ ਇੱਥੇ ਨਹੀਂ ਆ ਫਲਾਰਾ ਨਹੀਂ ਆ ਤੁਹਾਡੀ ਚਿੱਠੀ ਰੱਖ ਲਈਏ ਮਾਰਕ ਕਰਕੇ ਤੁਹਾਨੂੰ ਅਸੀਂ ਦੱਸ ਦਿਆਂਗੇ ਪਰ ਉਹਦਾ ਵੀ ਕੋਈ ਜਵਾਬ ਨਹੀਂ ਹਾਨੂੰ ਮੁੜ ਕੇ ਮਿਲਿਆ ਮੈਂ ਜਿੱਦੂ ਆਇਆ ਵਾਂ ਬਸ ਸਾਡੀਆਂ ਤਿੰਨ ਕ ਖਰਾ ਦੀਆਂ ਛੱਡਾਂ ਪਈਆਂ ਵਾਂ ਤੇ ਮੈਨੂੰ ਦੱਸਿਆ ਜਾਇਆ ਕਿ ਸ਼ਹਿਰ ਦੇ ਵਿੱਚ ਤੇ ਨਹੀਂ ਦੁਕਾਨਾ ਵਾਂ ਬਾਕੀ ਦੁਕਾਨਾ ਨਹੀਂ ਪਤਾ ਲੱਗਿਆ ਮੈਨੂੰ ਜਰਾ ਕਿੱਦਾਂ ਕੋਈ ਜਗ੍ਹਾ ਤੇ ਪਾਇਆ ਵਾ ਕਿਸੇ ਦੀ ਜਗ੍ਹਾ ਤੇ ਨਹੀਂ ਪਾਇਆ ਦਾ ਆਪਾਂ ਕੋਈ ਪੁੱਛਿਆ ਜਾਏ ਕਿ ਇਹਨਾਂ ਕੀ ਤਕਲੀਫ ਆ ਦੇਖੋ ਕੀ ਕੀ ਇਹਨਾਂ ਨੇ ਮੇਰੇ ਕੋਲ ਲੜਾ ਵਾ ਜਦ ਵੀ ਸਾਡੀ ਦੁਕਾਨਾ ਦੇਖ ਲੈ ਬੰਦੇ ਅੱਸੀ ਫਰਦੀ ਦੁਆਰ ਆ ਕੋਈ ਆਵਾਜ਼ ਆ ਵੀ ਨਹੀਂ ਹੈ ਜਿੱਥੇ ਆ ਦੀ ਦਿਖਾ ਲਾ ਸੀਮਟ ਪੀ ਕਿਛੀ ਅਜ਼ਰ ਤਰਸੀਮਟ ਤੇਰਾ ਨੂੰ ਤਾਂ ਕੀਤਾ ਜਾਂਦਾ ਵਿਆਵਾ ਇੱਕ ਮਾਰਾ ਤੇ ਮੇਰੀ ਦੁਕਾਨ ਵਿਕੇ ਗਾਰਮਟਸ ਆ ਕਪੜੇ ਦੀ ਦੁਕਾਨ ਆ ਮੇਰੀ ਦੁਕਾਨ ਸੜਕ ਤੋਂ 80 ਫੁੱਟ ਦੂਰ ਆ ਜਦ ਕਿ ਉਹ ਕਮੇਟੀ ਦੀ ਜਿਹੜੀ ਆ ਮਹਾਦ ਸੜਕ ਤੋਂ 5 ਫੁੱਟ ਤੱਕ ਦੀ ਹਾਦ ਆ 80 ਫੁੱਟ ਦੀ ਦੂਰ ਦੀ ਹੋਣ ਦੀ ਵਜ੍ਹਾ ਕਰਕੇ ਵੀ ਨਜਾਇਜ਼ ਇਹਨਾਂ ਨੇ ਬਗਾਇਲ ਕਿਸੇ ਨੂੰ ਦੱਸਿਆ ਬਗੈਰ ਕਿਤੇ ਸਾਨੂੰ ਇਨਫੋਰਮੇਸ਼ਨ ਦਿੱਤਿਆ ਸਵੇਰੇ ਤੜਕੇ ਆ ਕੇ ਤੇ ਜੀਸੀਪੀ ਦਾ ਨਾਮ ਸਾਡੀ ਦੁਕਾਨ ਦੀਆਂ ਸਾਰੀਆਂ ਛੱਡਾਂ ਤੇ ਸਾਡਾ ਕਾਫੀ ਜ਼ਿਆਦਾ ਹੱਦ ਤੱਕ ਸਾਡਾ ਨੁਕਸਾਨ ਕਰ ਦਿੱਤਾ ਹੈ ਜਿਹੜੀ ਸਰਦਾਂ ਦੇ ਦੂਜੀਆਂ ਨਜਾਇਜ਼ ਕਲੋਜਮੈਂਟਾਂ ਹੋ ਜਾਣੇ ਉਹਨਾਂ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਸਿਰਫ ਸਾਡੀਆਂ ਦੋ ਦin ਦੁਕਾਨਾਂ ਹੀ ਜਿਹੜਾ ਨੂੰ ਟਾਰਗੇਟ ਕੀਤਾ ਗਿਆ ਸਾਨੂੰ ਇਹ ਨਹੀਂ ਲੱਗਦਾ ਜੀ ਕਿ ਸਾਨੂੰ ਕਿਉਂ ਟਾਰਗੇਟ ਕੀਤਾ ਗਿਆ ਜੇ ਸਾਨੂੰ ਦੱਸੋ ਜਾਂ ਤੇ ਜੇ ਇਹਨਾਂ ਨੇ ਕਾਰਵਾਈ ਕਰਨੀ ਇੱਕ ਵੱਡੇ ਹੋਰ ਸ਼ਹਿਰ ਦੇ ਵਿੱਚ ਦੇਖੋ ਜਿਹੜੀ ਇੰਗਲੈਂਡ ਦੇ ਯਾਰ ਨਜਾਇਜ਼ ਕਲੋਜਮੈਂਟ ਵਾ ਜਿਹੜੇ ਕਮੇਟੀ ਘਰ ਦੇ ਵਿੱਚ ਚੰਗੇ ਅਹੁਦਿਆਂ ਦੇ ਉੱਤੇ ਬੈਠੇ ਹੋਣੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦੀ ਮਿਲਿ ਭੜ ਦੇ ਨਾਲ ਹੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਰੋਡਾਂ ਦੇ ਉੱਤੇ ਨਜਾਇਜ਼ ਕਲੋਜਮੈਂਟ ਉਹਨਾਂ ਦੇ ਗੇਮ ਨੂੰ ਛੇੜਿਆ ਨਹੀਂ ਗਿਆ ਸਾਡੇ ਵਾਲਾ ਆ ਗਿਆ ਸੀ ਅਸੀਂ ਫੋਟ ਦੂਰ ਵਾਲਾ ਇੰਨਾ ਜਣਾ ਦੁਕਾਨਾਂ ਦਾ ਨਜਾਇਜ਼ ਤੰਗ ਕਰਕੇ ਉਹਨਾਂ ਦਾ ਇੰਨਾ ਇੰਨਾ ਨੁਕਸਾਨ ਕੀਤਾ ਕਿਉਂ ਕੀਤਾ ਨਗਰ ਕੌਂਸਲ ਧਾਰੀਵਾਲ ਵੱਲੋਂ ਬੜੇ ਚਿਰਾਂ ਤੋਂ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਸਮੂਹ ਸ਼ਹਿਰ ਵਾਸੀਆਂ ਨੂੰ ਕਿ ਆਪਣੀ ਇਨਕ੍ਰੋਚਮੈਂਟ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ ਪਰ ਕੁਝ ਕਿ ਦੁਕਾਨਦਾਰ ਜਿਹੜੇ ਉਹ ਅੜੇ ਰਹੇ ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਮਨਾਦੀ ਰਾਈ ਵੀ ਸੁਚੇਤ ਕੀਤਾ ਕਿ ਆਪਣੇ ਜਿੰਨੇ ਵੀ ਅਗੇਨਕ੍ਰੋਚਮੈਂਟ ਆਪਣੇ ਪੱਧਰ ਤੇ ਦੂਰ ਕੀਤੀ ਜਾਵੇ ਇਹ ਇਹ ਜਿਹੜਾ ਅੱਜ ਅਸੀਂ ਧਾਰੀਵਾਲ ਦਾ ਜਿਹੜਾ ਮੇਨ ਰੋਡ ਜਿਹੜੀ ਵਿੱਚੋਂ ਲੰਘ ਕੇ ਜਾਂਦੀ ਆ ਉਹਦੇ ਜਿੰਨੇ ਵੀ ਅतिक्रमण ਸੀਗੇ ਉਹ ਸਾਰੇ ਹਟਾਏ ਗਏ ਔਰ ਸ਼ਹਿਰ ਨੂੰ ਜੋ ਉਹਨਾਂ ਦੇ ਵਿੱਚ ਵੰਡ ਕੇ ਆਪਾਂ ਇਹ ਜਿਹੜੀ ਇਨਕ੍ਰੋਚਮੈਂਟ ਦੂਰ ਕਰਨ ਜਾ ਰਹੇ ਆ ਅੱਜ ਵੱਡੀ ਨਹਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਅਸੀਂ ਲੈਫਟ ਸਾਈਡ ਕੀਤੀ ਆ ਕੱਲ ਰਾਈਟ ਸਾਈਡ ਕਰਾਂਗੇ ਔਰ ਇਦਾਂ ਹੀ ਛੋਟੇ-ਛੋਟੇ ਬਲਾਕਾਂ ਦੇ ਵਿੱਚ ਜਿੰਨੀ ਇਨਕ੍ਰੋਚਮੈਂਟ ਹੈ ਉਹ ਸਾਰੀ ਦੂਰ ਕੀਤੀ ਜਾਊਗੀ ਮੇਰੀ ਸ਼ਹਿਰ ਵਾਸੀਆਂ ਨੂੰ ਪੀ ਲਿਆ ਕਿ ਅਜੇ ਵੀ ਆਪਣੇ ਪੱਦਰ ਤੇ ਹੀ ਰਿਮੂਵ ਕਰ ਲਈ ਜਾਵੇ ਕਿਉਂਕਿ ਜਦੋਂ ਅਸੀਂ ਕਰਦੇ ਹਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤਾਂ ਬਾਹਰ ਰੱਖ ਸਕਦੇ ਜੇ ਪਰ 5 ਫੁੱਟ ਤੋਂ ਅੱਗੇ ਜੀ ਆਉਗੇ ਤੇ ਨਗਰ ਕੌਂਸਲ ਵੱਲੋਂ ਐਨਕ੍ਰੋਚਮੈਂਟ ਨੂੰ ਰਿਮੂਵ ਕਰ ਦਿੱਤਾ ਜਾਵੇ ਦੂਰ ਦਿੱਤਾ ਔਰ ਇਸ ਤਰ੍ਹਾਂ ਹੀ ਸਾਰੇ ਜੇ ਵਧੀਆ ਤਰੀਕੇ ਨਾਲ ਸਾਰੇ ਦੁਕਾਨਦਾਰ ਹਟਾ ਲੈਣ ਤੇ ਵਧੀਆ ਰਹੇ ਨਹੀਂ ਆ ਕੇ ਜਿਹੜੀ ਐਨਕ੍ਰੋਚਮੈਂਟ ਆ ਜਾਂ ਤੇ ਅਸੀਂ ਦੂਰ ਕਰਾਂਗੇ ਜਾਂ ਆਪਣੇ ਪੱਦਰ ਤੇ ਉਹ ਦੂਰ ਕਰ ਲੈਣ ਜੇ ਆਪਣੇ ਪੱਦਰ ਤੇ ਕਰ ਲੈਣਗੇ ਤੇ ਸਾਨੂੰ ਕੋਈ ਇਤਰਾਜ਼